ਇਹ ਦੇਖੋ, ਮੀਂਹ ਬਾਹਰ ਪੈ ਰਿਹਾ, ਮੌਸਮ। ਇੱਧਰ ਦਾ ਪੱਖਾ ਵੀ ਨਹੀਂ ਲਗਾਉਂਦੇ ਹੈਗੇ, ਇੱਕਣੇ ਪੈ ਜਾਂਦੇ। ਦੇਖੋ ਕਿੰਨੀ ਵਧੀਆ ਹਵਾ ਚੱਲਦੀ ਹੈ, ਇੱਧਰ ਠੰਡ ਲੱਗਦੀ ਆ। ਤੇ ਇੱਧਰ ਗੱਦੇ ਪੋਲੇ ਸਿੱਟ ਲੈਣੀ ਆ, ਚਾਦਰ ਚੱਕ ਦੇਣੀ ਆ, ਧੋ ਦੂੰਗੀ। ਅੱਜ ਤਾਂ ਲਾਈਟ ਇਹ ਭੱਜ ਗਈ ਤੇ ਰਾਤ ਦੀ ਉਹ ਨਹੀਂ ਆਈ ਹੈਗੀ ਹਨਾ। ਹੁਣ ਦੇਖਦੇ ਹਾਂ ਕੀ ਬਣਦਾ ਹਨਾ। ਰਾਤ ਦੀ ਲਾਈਟ ਕੱਲ੍ਹ ਦਸ ਗਿਆਰਾਂ ਵਜੇ ਦੀ, ਕੱਲ੍ਹ ਦਸ ਗਿਆਰਾਂ ਵਜੇ ਦੀ ਲਾਈਟ ਹੀ ਨਹੀਂ ਹੈਗੀ। ਮੀਂਹ ਪੈ ਰਿਹਾ ਵਾਹਵਾ ਵਾਹਵਾ। ਇੱਧਰ ਕੱਪੜੇ ਚੱਕ ਕੇ ਰੱਖ ਦੇਣੀ ਆ, ਦੇਖੀ ਜਾਊਗੀ ਜਦੋਂ ਕੱਲ੍ਹ ਨੂੰ ਧੋਊਂਗੀ। ਇਹਦੀ ਕੁੰਡੀ ਟੁੱਟ ਗਈ ਇੱਥੋਂ, ਇਹਦੀ ਕੁੰਡੀ ਟੁੱਟ ਗਈ, ਇੱਟ ਧਰੂੰਗੀ, ਸਰਦਾਰ ਸਾਹਿਬ ਨੂੰ ਕਹੂੰਗੀ ਮੈਂ। ਉਹ ਮੈਂ ਸੀਸੀ ਧਰੀ ਤੀ, ਹੋ ਗਈ। ਮੈਂ ਸੀਸੀ ਲਾਈ ਤੀ ਹਵਾ ਨਾਲ, ਉਹ ਹੋ ਗਈ। ਵੱਡੀ ਇੱਟ ਧਰਾਉਂਗੀ ਉਹਨੇ। ਇੱਥੋਂ ਕਰਦੀ ਸਾਫ ਸਫਾਈ, ਹੁਣ ਕਈ ਦਿਨ ਹੋ ਗਏ ਕਰੀ ਨਹੀਂ ਇੱਥੋਂ ਸਾਫ ਸਫਾਈ। ਇੱਥੋਂ ਗਮਲੇ ਮੈਂ ਚੱਕ ਤੇ ਤੇ ਇਹਦੇ ਨਾਲ ਕਰ ਦਨੇ ਹੁਣ ਸਾਫ। ਭਾਂਡਾ ਲਿਆਉਣੀ ਆ, ਭਰ ਕੇ ਰੱਖੂੰਗੀ ਪਾਣੀ ਨਾਲ, ਉਹਦੇ ਨਾਲ ਸਾਫ ਹੋ ਜਾਂਦੇ ਨੇ ਵਧੀਆ। ਸੀਸੇ ਤੇ ਵੀ ਸਿੱਟੇ ਪੈ ਗਏ ਉਹਦੇ ਤੋਂ, ਸਾਫ ਕਰਾਂ ਹਨਾ। ਤੇ ਇਹ ਦੇਖੋ, ਦੇਖਦੇ ਹਾਂ ਚੱਲਦਾ ਕਿ ਨਾ। ਬੋਤਲ 'ਚ ਤਾਂ ਵਧੀਆ ਚੱਲਦਾ ਤੀ, ਮੈਂ ਡੱਬਿਆਂ 'ਚ ਲਾਤਾ। ਗਮਲੇ ਬਣਾਏ ਸੀਗੇ ਮੈਂ, ਦੇਖੋ ਘਰ ਦੇ ਇਹਦੇ ਸੀ। ਇੱਕ ਇਹ ਪਲੱਗ ਖਰਾਬ ਹੋ ਗਿਆ ਮਸ਼ੀਨ ਦਾ। ਇੱਧਰ ਲਗਾਉਂਦੀ ਸੀਗੀ ਮੈਂ ਐਲ ਸੀ ਡੀ, ਆਹ ਦੇਖੋ ਕੀ ਹੋ ਗਿਆ, ਵਿੱਚੇ ਫਸ ਗਿਆ, ਤਾਂ ਖੋਲ੍ਹਣਾ ਪਊਗਾ ਆਹ ਸਾਰਾ ਹਨਾ। ਇਹ ਸੀ ਮੈਂ ਇਹਦਾ ਪੱਖਾ ਕੱਢ ਕੇ ਮੱਝਾਂ ਵਾਲਾ ਐਲ ਸੀ ਡੀ ਲਾ ਦਾਂ, ਉਹ ਵਿੱਚੇ ਪਲੱਗ ਖਰਾਬ ਹੋ ਗਿਆ, ਮੱਝਾਂ ਵਾਲਾ ਪਲੱਗ ਖਰਾਬ ਹੋ ਗਿਆ। ਆਹ ਦੇਖੋ ਵਿਗੜ ਗਿਆ। ਹੁਣ ਚਲੋ ਲਾਈਟ ਤਾਂ ਹੈ ਨਹੀਂ, ਐਲ ਸੀ ਡੀ ਕਿੱਥੇ ਲਾਉਂਗੀ। ਚਲੋ। ਲਓ ਜੀ, ਇਹ ਸਾਫ਼ ਕਰਤਾ, ਦੇਖੋ ਕਿੰਨਾ ਵਧੀਆ ਸੀਸਾ ਵੀ ਸਾਫ਼ ਹੋ ਗਿਆ। ਇੱਥੋਂ ਉਹ ਚੱਕ ਤੇ ਨੇ, ਫਿਰ ਉਰੇ ਧਰ ਦੂੰਗੀ, ਫੇਰ ਸੁੱਕ ਜਵੇ ਹਲੇ ਹਨਾ। ਸਾਫ਼ ਸਫਾਈ ਕਰਤੀ। ਲਾਈਟ ਭੱਜ ਗਈ ਆ, ਹੁਣ ਦੇਖਦੇ ਆ, ਬੰਦ ਕਰਤੀ ਹੈ ਲਾਈਟ। ਇਹ ਚਾਦਰ ਮੈਂ ਧੋਤੀਆਂ ਹਨਾ ਸਵੇਰੀਓਂ।
ਲਓ ਜੀ, ਉੱਧਰਲੇ ਕਮਰੇ 'ਚ ਪਾਤੇ, ਚਾਦਰਾਂ ਫੋਲਤੀਆਂ, ਬਾਹਰ ਤਾਂ ਮੀਂਹ ਪੈ ਰਿਹਾ। ਬਾਕੀ ਕੱਪੜੇ ਇੱਧਰ ਪਾਤੇ ਸੁੱਕਣੇ ਪਰਨੇ, ਇਹ ਦਾਲੇ ਲਾਉਣ ਵਾਲਾ ਚਾਦਰਾਂ। ਤੇ ਲਓ ਜੀ, ਹੁਣੇ ਮੈਂ ਸੋਫੇ ਕਰਦਾ ਸਾਈਡ ਤੇ ਉੱਧਰ ਨੂੰ ਖੁੰਝੇ 'ਚੋਂ ਪੋਚਾ ਲਗਾਤਾ। ਫਿਰ ਮੈਂ ਇੱਧਰ ਕਰਕੇ ਨਾ ਚੰਗੀ ਤਰ੍ਹਾਂ ਫੇਰ ਸਾਫ਼ ਕਰਦੀ ਹਾਂ, ਪੋਚਾ ਲਗਾਉਣੀ ਆ। ਆਵਾਜ਼ ਮੈਂ ਮਿਊਟ ਕਰਤੀ, ਵੈਸੇ ਮੈਂ ਬੜੀ ਸੀਗੀ। ਉੱਧਰ ਨਾ ਟੋਕਾ ਕਰ ਰਹੇ ਨੇ, ਇੰਜਣ ਚੱਲਦਾ, ਖੜਕਾ ਹੋ ਰਿਹਾ ਬਹੁਤ ਜ਼ਿਆਦਾ, ਇਹਦੇ ਕਰਕੇ ਫਿਰ ਮੈਂ ਮਿਊਟ ਕਰਤੀ, ਦੁਬਾਰੇ ਭਰਦੀ ਹਾਂ। ਅਤੇ ਇੱਧਰ ਮੈਂ ਵਿਛਾ ਤੇ ਦੂਜੇ ਗੱਦੇ ਪੋਲੇ, ਇੱਧਰ ਵਿਛਾ ਤੇ ਜਿਹੜੇ ਮੰਜਿਆਂ 'ਤੇ ਵਿਛਾਉਣੇ ਹੁੰਦੇ ਆ। ਫਿਰ ਹੁਣ ਇੱਧਰ ਪੈ ਜਾ ਕਰਾਂਗੇ, ਏਸੀ ਤਾਂ ਲਾਉਂਦੇ ਨਹੀਂ। ਅਤੇ ਹੁਣ ਆ ਗਈ ਮੈਂ ਰਸੋਈ 'ਚ। ਰਸੋਈ 'ਚ ਮੈਂ ਜਿਹੜੇ ਕੱਪੜੇ ਰਹਿ ਗਏ ਸੀਗੇ ਹੁਣ ਉਹ ਧੋ ਦਾਂ। ਪਹਿਲਾਂ ਚਿੱਟੇ ਚਿੱਟੇ ਧੋਤੇ, ਚਾਦਰਾਂ ਧੋਤੀਆਂ, ਕੰਮ ਨਿਬੇੜਤਾ, ਰਸੋਈ ਸਾਫ਼ ਕਰਤੀ ਅਤੇ ਭਾਂਡੇ ਚਿਣਤੇ ਹੈ ਨਾ। ਹੁਣ ਲਾਈਟ ਭੱਜ ਜਾਂਦੀ ਹੈ, ਇੱਕ ਤਾਂ ਪੰਗਾ। ਜਦੋਂ ਲਾਈਟ ਆਊਗੀ ਫਿਰ ਨਾਲ ਦੀ ਨਾਲ ਧੋਊਂਗੀ ਅਤੇ ਕੰਮ ਨਿਬੜਿਆ ਪਿਆ ਵੈਸੇ ਮੇਰਾ। ਆਹ ਕੱਪੜੇ ਰਹਿ ਗਏ, ਇਹਨਾਂ ਨੂੰ ਫਿਰ ਕੱਢੂੰਗੀ ਜਦੋਂ ਲਾਈਟ ਆ ਗਈ। ਅਤੇ ਆਹ ਸੁੱਕਣੇ ਪਾਇਆ ਮੈਂ ਹੁਣ ਮੈਂ ਜਿਹੜੇ ਕੱਢੇ ਸੀਗੇ, ਅੰਦਰੇ ਪਾ ਦੇਣੀ ਆ ਹੁਣ, ਬਾਹਰ ਤਾਂ ਮੀਂਹ ਪੈ ਰਿਹਾ। ਅਤੇ ਉਹ ਮੈਟ ਧੋਣਾ ਹਲੇ, ਫਿਰ ਰਸੋਈ ਸਾਫ਼ ਕਰੂੰਗੀ ਮੈਂ ਹੇਠੋਂ ਨੀਚੋਂ। ਵੈਸੇ ਇੱਕ ਵਾਰੀ ਤਾਂ ਪੋਚਾ ਲਗਾਤਾ। ਅਤੇ ਇਹ ਗਮਲੇ ਮੈਂ ਇੱਧਰ ਧਰ ਦੇਣੀ ਹੁਣ, ਮੈਂ ਇੱਥੋਂ ਸਾਫ਼ ਕੀਤਾ ਸੀਗਾ। ਅਤੇ ਇਹ ਦੇਖੋ ਮਨੀ ਪਲਾਂਟ ਮੈਂ ਇਹਦੇ ਵਿੱਚ ਲਾਇਆ, ਦੇਖਦੇ ਹਾਂ ਚੱਲਦਾ ਕਿ ਨਾ, ਅਤੇ ਤਾਂ ਹੀ ਤਾਂ ਮੈਂ ਇੰਨਾ ਚਲਾਇਆ, ਨਹੀਂ ਫਿਰ ਦੂਜੇ ਗਮਲੇ ਲਿਆ ਕੇ ਉਹਨਾਂ 'ਚ ਲਾ ਦਾਂ। ਲਓ ਜੀ, ਇੱਧਰ ਦਿਖਾਉਂਦੇ ਆ ਮੀਂਹ ਦਾ ਹਾਲ ਦੇਖੋ। ਇਹ ਦੇਖੋ ਸਾਰਾ ਚੋ ਰਿਹਾ, ਪਾਥੀਆਂ ਸਾਰੇ। ਕਿਸੇ ਟਾਈਮ ਇੱਥੇ ਇੰਨੇ ਪਾਣੀ 'ਚ ਟਾਈਮ ਕੱਢਿਆ ਘਰ ਪਾਉਣ ਤੋਂ ਪਹਿਲਾਂ। ਇੱਥੇ ਇੱਥੇ ਬੈੱਡ ਹੁੰਦੇ ਸੀਗੇ, ਅੱਜ ਇੱਥੇ ਰੜਕਾ ਪਿਆ, ਤਿਲਕਣਾ ਹੋਇਆ ਪਿਆ, ਇੱਥੇ ਬੁਰਾ ਹਾਲ ਹੈ। ਇੱਥੇ ਬੈੱਡ ਹੁੰਦੇ ਸੀਗੇ ਪੁਰਾਣੇ। ਆਹ ਨਿਉ ਆ ਜਿਹੜੀ ਇੱਥੇ ਤਾਂ ਰਸੋਈ ਦੀ ਤੀ, ਰੜਕੇ ਤੋਂ ਇੱਧਰ ਇੱਧਰ ਉਰੇ ਬੈੱਡ। ਇੱਥੇ ਮੀਂਹ ਮੀਂਹ ਆਹ ਹਾਲ ਹੁੰਦਾ ਸੀ। ਉਹ ਜਿੱਥੇ ਪਾਥੀਆਂ ਨੇ ਉੱਥੇ ਹੁੰਦੀਆਂ ਸੀਗੀਆਂ ਅਲਮਾਰੀਆਂ। ਐਵੇਂ ਟਾਈਮ ਕੱਢਿਆ, ਉਰੇ ਖੜੇ ਹੁੰਦੇ। ਆਹ ਗੇਟ ਸੀਗਾ ਇੱਧਰ ਦੀ ਬਾਹਰ ਨੂੰ। ਆਹ ਨਿਉ ਹੈਗੀ ਕੰਧ ਰਸੋਈ ਦੀ ਹਨਾ, ਉਹ ਟਾਕੇ ਸੀਗੇ ਪੱਟ ਤੀ, ਹੁਣ ਇੱਥੇ ਪਾਥੀਆਂ ਲਾਤੀਆਂ, ਇਹਦਾ ਫਾਇਦਾ ਤਾਂ ਕੋਈ ਹੈ ਨਹੀਂ। ਇਹ ਦੇਖੋ ਚੋ ਰਿਹਾ ਸਾਰਾ, ਕੀ ਹਾਲ ਹੈ। ਇੱਧਰ ਦੁਪਹਿਰੇ 'ਚ ਹੁਣ ਆ ਗਏ ਫੀਡ ਵਾਲੇ ਦਸ ਗਿਆਰਾਂ ਵਜੇ, ਮੀਂਹ ਘੱਟ ਗਿਆ ਸੀਗਾ। ਵੈਸੇ ਤਾਂ ਕੱਲ੍ਹ ਦੇ ਗਏ ਵੇ ਸੀਗੇ ਵੀ ਫੀਡ ਕਰਾਉਣ, ਕਰਾ ਕੇ ਘਰੇ ਆਏ ਸੀਗੇ, ਹੁਣ ਅੱਜ ਆਇਆ ਭਾਈ ਸੁੱਟਣ। ਹੁਣ ਟੈਂਪੂ 'ਚ ਸੁੱਟ ਜਾਂਦੇ ਨੇ, ਅੱਗੇ ਜਾਂਦੇ ਸੀਗੇ ਟਰੈਕਟਰ ਟਰੋਲੀਆਂ 'ਤੇ ਲੈ ਕੇ, ਅਤੇ ਹੁਣ ਇੱਥੇ ਸੁੱਟਣਗੇ, ਰੱਖਣਗੇ ਸ਼ਟਰ ਵਾਲੇ 'ਤੇ। ਕੱਢਤਾ ਸਮਾਨ ਬਾਹਰ। ਮੋਟਰਸਾਈਕਲ, ਸਕੂਟਰੀ, ਗੱਡੀ ਦਾ ਕੋਈ ਉਰੇ ਹੈ ਨਹੀਂ ਹੁਣ। ਜਦੋਂ ਫਿਰ ਗੱਡੀ ਲੱਗਦੀ ਫਿਰ ਮੋਟਰਸਾਈਕਲ ਉਰੇ ਰੱਖਦੇ ਆ ਮੁੰਡੇ ਲਓ ਜੀ, ਇੱਧਰ ਵਿਛਾਤੀ ਇਹ ਚਾਦਰ ਆਪਾਂ ਨੇ ਸੈੱਟ ਕਰਤੀ ਇਹਨੇ। ਦੂਜੀਆਂ ਧੋਤੀਆਂ ਨੇ, ਧੋ ਕੇ ਫਿਰ ਉਹ ਵਿਛਾ ਦਾਂਗੇ ਇੱਧਰ ਆਪਾਂ। ਗੱਦੇ ਇੱਧਰ ਸਿੱਟ ਤੇ ਦੂਜੇ ਉੱਚੇ ਕਰ ਲਏ ਹਨਾ। ਉਹ ਹੇਠਲੇ ਹੈਗੇ ਨੇ ਕੈੜੇ, ਪਿਆ ਨਹੀਂ ਜਾਂਦਾ। ਵੈਸੇ ਇਹ ਘਸੀ ਵੀ ਆ ਚਾਦਰ, ਇਹ ਮੈਂ ਨੀਚੇ ਦੀ ਵਿਛਾਉਣੀ ਹੁੰਦੀ ਆ। ਚਲੋ ਅੱਜ ਦਾ ਦਿਨ ਵਿਛਾ ਲੈਣੀ ਆ, ਫਿਰ ਉੱਪਰ ਦੀ ਦੂਜੀ ਵਿਛਾ ਦੂੰ ਜਾਂ ਸੁੱਕ ਜੂਗੀ ਉੱਪਰ। ਹੁਣ ਦੇਖਦੀ ਹਾਂ ਇੱਧਰ ਤਾਂ ਅੱਜ ਤਾਂ ਧੁੱਪ ਨਿਕਲੀ, ਬਾਹਰ ਸੁੱਟ ਕੇ ਆਉਣੀ ਆ ਚਾਦਰਾਂ ਤੇ ਫਿਰ ਵਿਛਾ ਦੂੰਗੀ ਇੰਨੇ ਜਾਂ ਸੁੱਕ ਜਾਣਗੀਆਂ। ਤੇ ਲੋ ਜੀ, ਇਹ ਦੂਜੇ ਦਿਨ ਦੀ ਸਵੇਰ ਦੀ ਵੀਡੀਓ ਆ। ਇੱਧਰ ਆਪਾਂ ਨੇ ਅੱਜ ਆਲੂ ਵਾਲੇ ਪਰੌਂਠੇ ਲਾਉਣੇ ਆ ਤੇ ਹੁਣ ਆਟਾ ਗੁੰਨ ਲਿਆ ਮੈਂ। ਆਲੂ ਅੱਜ ਪਰੌਂਠੇ ਦੋ ਚਾਰ ਹੀ ਲਾਹਾਂਗੇ, ਪੰਜ ਬਸ ਸਾਰੇ ਥੋੜ੍ਹੇ ਜਿਹੇ। ਆਟਾ ਗੁੰਨ ਲਿਆ ਸੀਗਾ, ਹੁਣ ਦੋ ਦੋ ਇੱਕ ਇੱਕ ਲਾ ਲੈਂਦੇ ਹਾਂ, ਫਿਰ ਬਣਾ ਲਾਂਗੇ ਸਬਜ਼ੀ। ਤੇ ਲੋ ਜੀ, ਹੁਣ ਪੰਜ ਪੇੜੇ ਕਰ ਲਏ, ਇੱਕ ਮੇਰਾ, ਤਿੰਨ ਇਹ ਖਾ ਲੈਣਗੇ, ਚਾਹੇ ਇੱਕ ਖਾਵਾਂ ਚਾਹੇ ਮੈਂ ਡੇਢ ਖਾਵਾਂ, ਤਿੰਨ ਚਾਰ ਇਹ ਖਾ ਲੈਣਗੇ। ਚਲੋ ਜੀ, ਤੇ ਹੁਣ ਆਪਾਂ ਲੋਈਏ ਕਰ ਲਈਏ, ਪੇੜੇ ਕਰ ਲਏ, ਹੁਣ ਆਪਾਂ ਲੋਈਏ ਕਰ ਲਈਏ। ਲੋਈਏ ਕਰਕੇ ਵੇਲ ਕੇ ਫਿਰ ਬਣਾਉਣੇ ਆ ਪਰੌਂਠੇ ਆਪਾਂ, ਤੁਹਾਨੂੰ ਦਿਖਾਉਣੇ ਆ। ਆਜੋ ਜੇ ਖਾਣੇ ਨੇ। ਲੋ ਜੀ, ਪਰੌਂਠੇ ਪਕਾ ਤੇ। ਪਰੌਂਠੇ ਪਕਾ ਕੇ ਹੁਣ ਮੈਂ ਕਿਹਾ ਮੈਂ ਪਹਿਲਾਂ ਕੱਪੜੇ ਸੁੱਕਣੇ ਪਾ ਆਵਾਂ, ਫਿਰ ਸੁੱਕ ਜਾਣਗੇ ਵਧੀਆ। ਤੇ ਜੇ ਧੁੱਪ ਨਿਕਲੇ, ਵੈਸੇ ਨਿਕਲ ਰਹੀ ਹੈ ਇੱਧਰ ਤਾਂ ਆਉਂਦੀ ਆ ਹੌਲੀ ਹੌਲੀ। ਤੇ ਚਲੋ ਜੀ, ਹੁਣ ਖਾਂਦੇ ਆਪਾਂ ਪਰੌਂਠਾ। ਤੇ ਇਹ ਲੈ ਲਿਆ ਨਾਲ ਦਹੀਂ, ਨਾਲ ਪਾ ਲਿਆ ਨੂਣ ਦਹੀਂ 'ਚ ਪਾ ਕੇ। ਇਹ ਲੈ ਲਈ ਨਾਲ ਚਟਨੀ। ਚਟਨੀ ਆਪਾਂ ਕੁੱਟ ਲੈਂਦੇ ਹਾਂ, ਦੋ ਤਿੰਨ ਦਿਨ ਦੀ ਇਕੱਠੀ ਕੁੱਟ ਲੈਂਦੇ ਹਾਂ ਰੋਜ਼ ਰੋਜ਼ ਨਾਲੋਂ, ਤੇ ਫਿਰ ਵਧੀਆ ਲੱਗਦੀ ਆ ਸਵੇਰੇ ਸ਼ਾਮ। ਅਚਾਰ ਨਾਲੋਂ ਚਟਨੀ ਵਧੀਆ ਵੈਸੇ, ਅਚਾਰ ਵੀ ਤਾਂ ਖਾਂਦੇ ਹਾਂ ਆਪਾਂ ਇੰਨਾ ਨਾ, ਇਹਦੇ ਨੂੰ ਚਟਨੀ ਵਧੀਆ। ਉੱਪਰ ਧਰ ਲੈਂਦੇ ਹਾਂ ਚਟਨੀ। ਸਰਦਾਰ ਸਾਹਿਬ ਗਏ ਨੇ, ਉਹ ਜਦੋਂ ਆਉਣਗੇ ਉਦੋਂ ਖਾ ਲੈਣਗੇ, ਉਹਨਾਂ ਦੀ ਮਰਜ਼ੀ ਆ ਹੈ ਨਾ। ਅਤੇ ਆਪਾਂ ਖਾਈਏ ਆਪਣੀ ਚਟਣੀ। ਅਤੇ ਲੋ ਜੀ, ਹੁਣ ਆਪਾਂ ਖਾ ਲਈਏ ਰੋਟੀ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਤੇ ਲੋ ਜੀ, ਤੇ ਜਿਹਨੇ ਖਾਣੀ ਆ ਜਾਓ ਭੈਣ ਭਾਈਆਂ ਨੇ, ਫੇਰ ਨਾ ਕਿ ਉਹ ਖਾਣੀ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਚਲੋ ਜੀ, ਖਾਈਏ ਰੋਟੀ।